ਪੰਜਾਬ ਦੇ ਵਿੱਚ ਸਰਪੰਚੀ ਪੰਚੀ ਨੂੰ ਲੈ ਕੇ ਜਿਹੜਾ ਇਲੈਕਸ਼ਨ ਆ, ਉਹਦਾ ਦੌਰ ਜਿਹੜਾ ਉਹ ਚੱਲ ਰਿਹਾ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਸਹਿਮਤੀ ਵੀ ਹੋ ਚੁੱਕੀ ਆ, ਉੱਥੇ ਕੁਝ ਮਾੜਾ ਸਮਾਂ ਵੀ ਕਈ ਪਿੰਡਾਂ ਦੇ ਵਿੱਚ ਵਾਪਰਿਆ, ਜਿੱਥੇ ਗੋਲੀ ਤੱਕ ਵੀ ਚੱਲੀ। ਸੋਮਵਾਰ ਦਾ ਦਿਨ ਜਿਹੜਾ ਆ, ਉਹ ਆਖਰੀ ਦਿਨ ਆ, ਜਿਹਦੇ ਕਿ ਪੇਪਰ ਜਿਹੜੇ ਆ ਉਹ ਚੁੱਕੇ ਜਾਣੇ ਆ। ਪਰ ਜੇ ਗੱਲ ਆਪਾਂ ਸ਼ੇਰਪੁਰ ਬਸਤੀ ਦੀ ਕਰੀਏ ਤਾਂ ਜਿਹੜੇ ਇੱਥੇ ਦੇ ਹੁਣ ਆਪਾਂ ਉਹਨਾਂ ਨੂੰ ਸਾਬਕਾ ਸਰਪੰਚ ਕਹਿ ਲਈਏ, ਤਰਸੇਮ ਸਿੰਘ, ਉਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਅੱਜ ਕੀਤਾ। ਜਿਹੜੀ ਪੰਚਾਇਤ ਸਰਬਸੰਮਤੀ ਦੇ ਨਾਲ ਨਵੀਂ ਚੁਣੀ ਗਈ ਆ, ਉਹਨੂੰ ਇਹਨਾਂ ਨੇ ਚਾਹ ਪਾਣੀ ਦਾ ਇੱਥੇ ਪ੍ਰੋਗਰਾਮ ਰੱਖਿਆ ਤੇ ਕੁਛ ਇਹ ਆਪਣੇ ਜਿਹੜੇ ਹਾਵ ਭਾਵ ਆ 5 ਸਾਲਾਂ ਦੇ, ਉਹ ਵੀ ਇਹਨਾਂ ਦੇ ਨਾਲ ਆਪਾਂ ਸਾਂਝੇ ਕਰਾਂਗੇ ਤੇ ਜਿਹੜੀ ਨਵੀਂ ਪੰਚਾਇਤ ਬਣਨ ਜਾ ਰਹੀ ਆ, ਉਹਨੂੰ ਇਹ ਕਿਆ ਸਹਿਯੋਗ ਦੇਣਗੇ ਜਾਂ ਕਿਆ ਸੰਦੇਸ਼ ਦੇਣਗੇ, ਉਹ ਵੀ ਗੱਲਬਾਤ ਆਪਾਂ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਪਿਛਲੇ 5 ਸਾਲ ਤੁਸੀਂ ਸਰਪੰਚੀ ਕਰੀ ਆ।
ਹਾਂਜੀ।
ਕਿਵੇਂ ਦਾ ਸਰਕਾਰ ਵੱਲੋਂ ਤੁਹਾਨੂੰ ਕੋਈ ਸਹਿਯੋਗ ਰਿਹਾ? ਹਾਂਜੀ। ਤੇ ਕਿਵੇਂ ਦਾ ਜਿਹੜਾ ਪੂਰੇ ਨਗਰ ਸ਼ੇਰਪੁਰ ਬਸਤੀ ਦਾ ਤੁਹਾਨੂੰ ਸਹਿਯੋਗ ਰਿਹਾ?
ਅਸੀਂ ਸਭ ਤੋਂ ਪਹਿਲਾਂ ਸਾਰੇ ਆਪਣੇ ਜਿਹੜੇ ਇਲਾਕੇ ਦੇ, ਆਪਣੇ ਪਿੰਡ ਦੇ ਸੱਜਣ ਮਿੱਤਰ ਇਕੱਠੇ ਹੋਏ ਆ, ਇੱਥੇ ਪਹੁੰਚੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਦਾ ਧੰਨਵਾਦ ਕਰਦੇ ਆ। ਔਰ ਜਿਹੜਾ ਆਪਣਾ ਸਮਾਂ ਸੀ ਪਿਛਲਾ 5 ਸਾਲ ਦਾ ਆਪਾਂ ਨੇ ਗੁਜ਼ਾਰਿਆ, ਉਹ ਵਾਹਿਗੁਰੂ ਦੀ ਕਿਰਪਾ ਹੋਈ ਸੀ ਜਦੋਂ ਵੀ ਆਪਾਂ ਨੇ ਕੰਮ ਟਿੱਕੇ ਹੋਏ ਸੀ, ਵੀ ਜਿਹੜੇ ਕੰਮ ਕਰਨ ਦੇ ਯੋਗ ਸੀ ਜਦੋਂ ਸਾਡੇ ਕੋਲ ਸਰਪੰਚੀ ਪਹੁੰਚੀ ਸੀ। ਇੱਕ ਤਾਂ ਆਪਣੇ ਪੰਚਾਇਤ ਗਰਾਊਂਡ ਹੈ ਨਹੀਂ ਸੀ ਕੋਈ ਵੀ ਖੇਡਾਂ ਦਾ ਬੱਚਿਆਂ ਵਾਸਤੇ। ਇੱਕ ਸਕੂਲ ਦੀ ਜਿਹੜੀ ਦੋਨੇ ਦੋ ਸਕੂਲ ਨੇ ਆਪਣੇ ਪਿੰਡ ਦੇ ਵਿੱਚ, ਸ਼ੇਰਪੁਰ ਦੇ ਬਸਤੀ ਦੇ ਵਿੱਚ, ਦੋਨਾਂ ਦੀ ਹਾਲਤ ਵਿੱਚੋਂ ਇੱਕ ਤਰ੍ਹਾਂ ਕੋਈ ਆਪਣੇ ਫਰਸ਼ ਵਗੈਰਾ ਹੋ ਗਏ, ਗਰਾਊਂਡ ਹੋ ਗਿਆ, ਤੇ ਉਹਦੀ ਸੁਵਿਧਾ ਹੈ ਨਹੀਂ ਸੀ, ਉਹਨਾਂ ਦਾ ਵੀ ਕੰਮ ਕੀਤਾ। ਪੰਚਾਇਤ ਘਰ ਬਣਾਇਆ ਤੇ ਮੱਡੀਆਂ ਦਾ ਸ਼ਮਸ਼ਾਨ ਘਾਟ ਦਾ ਕੰਮ ਬਹੁਤ ਅਧੂਰਾ ਪਿਆ ਸੀ, ਉਹ ਕਰਿਆ। ਜਿੰਨਾ ਵੀ ਜਾਣੀ ਹੋ ਸਕਿਆ, ਪ੍ਰਮਾਤਮਾ ਦੀ ਕਿਰਪਾ ਹੋਈ, ਆਪਾਂ ਗੌਰਮੈਂਟ ਵੱਲੋਂ ਵੀ ਪੈਸਾ ਲਿਆ ਤੇ ਜਿਹੜਾ ਪੰਚਾਇਤ ਦਾ ਫੰਡ ਸੀ ਉਹਦੇ ਵਿੱਚੋਂ ਵੀ ਪੈਸਾ ਲਾਇਆ। ਤਕਰੀਬਨ ਆਪਣੇ ਪਿੰਡ ਦੇ ਵਿੱਚ 5 ਸਾਲਾਂ ਦੇ ਵਿੱਚ 1.75 ਕਰੋੜ ਦਾ ਸਮੇਤ ਮਨਰੇਗਾ, 1.75 ਕਰੋੜ ਦੇ ਕਰੀਬ ਚ ਕੰਮ ਹੋ ਚੁੱਕਿਆ।
ਸਰਪੰਚ ਸਾਹਿਬ, ਤੁਸੀਂ ਦੋ ਸਰਕਾਰਾਂ ਦੇਖੀਆਂ, ਕਾਂਗਰਸ ਦੀ ਵੀ ਦੇਖੀ ਤੇ ਹੁਣ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੇਖੀ। ਕੰਪੈਰੀਜ਼ਨ ਕਿਹਨੂੰ ਵਧੀਆ ਕਹੋਗੇ ਵੀ ਕਾਂਗਰਸ ਦੇ ਵਿੱਚ ਜ਼ਿਆਦਾ ਪਿੰਡਾਂ ਨੂੰ ਗ੍ਰਾਂਟਾਂ ਆਈਆਂ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਆਈਆਂ? ਵੀ ਤੁਹਾਡੀ ਸਮਝ ਦੇ ਵਿੱਚ ਕਿਹੜੀ ਸਰਕਾਰ ਜ਼ਿਆਦਾ ਵਧੀਆ, ਉਹਨਾਂ ਨੇ ਕੰਮ ਕੀਤਾ ਪੰਜਾਬ ਦੇ ਲਈ?
ਜਿਹੜਾ ਪਿੰਡਾਂ ਦੇ ਵਿਕਾਸ ਜ਼ਿਆਦਾ ਕਰਕੇ ਕਾਂਗਰਸ ਦਾ ਵਧੀਆ ਰਿਹਾ। ਅੱਛਾ। ਉਹਦੇ ਵਿੱਚ ਮੈਨੂੰ ਆਪਾਂ ਨੂੰ ਗ੍ਰਾਂਟਾਂ ਸ਼ੇਰਪੁਰ ਬਸਤੀ ਨੂੰ ਮਿਲੀਆਂ, ਇੱਕ ਸਕੂਲ ਵਾਸਤੇ ਮਿਲੀ, ਪੰਚਾਇਤ ਘਰ ਵਾਸਤੇ ਮਿਲੀ ਤੇ ਗਲੀਆਂ ਵਾਸਤੇ ਵੀ ਹੁਣ ਆਪਣਾ ਚਲੋ ਲੰਘ ਗਈ ਸੀ ਪੰਚਾਇਤ, ਉਹ ਵੀ ਉਹਨਾਂ ਦੀ ਉਹ ਪਾਏ ਹੋਏ ਸੀ, ਉਹ ਵੀ ਹੁਣ ਮਿਲੀ ਆ 5 ਲੱਖ ਰੁਪਈਆ।
ਤੇ ਇੱਕ ਜਿਹੜਾ ਆਪਣੇ ਮੜੀਆਂ ਦਾ ਕੰਮ ਕੀਤਾ, ਉਹ ਵੀ ਕਾਂਗਰਸ ਗੌਰਮੈਂਟ ਨੇ ਦਿੱਤੀ ਹੈ। ਇਹ ਜਿਹੜੀ ਨਵੀਂ ਸਰਕਾਰ ਆਈ ਸੀ ਆਮ ਆਦਮੀ ਪਾਰਟੀ ਦੀ, ਇਹਨਾਂ ਵੱਲੋਂ ਆਪਾਂ ਨੂੰ ਇਕੱਲੇ ਗਰਾਊਂਡ ਮਿਲੇ ਨੇ। ਚਲੋ ਕੰਮ ਚੱਲ ਰਿਹਾ, ਵਧੀਆ ਕੰਮ ਚੱਲ ਰਿਹਾ। 30-30 ਲੱਖ ਦੇ ਵਿੱਚ ਦੋਨੇ, ਇੱਕ ਗਰਾਊਂਡ ਦੇ ਉੱਪਰ 30 ਲੱਖ ਰੁਪਈਆ ਲੱਗਣਾ। ਵਧੀਆ ਆਪਣੇ ਪਿੰਡ ਦੇ ਵਿੱਚ ਦੋ ਗਰਾਊਂਡ ਨੇ ਸ਼ੇਰਪੁਰ ਬਸਤੀ ਦੇ ਵਿੱਚ, ਦੋਨੇ ਹੀ ਬਣ ਕੇ ਤਿਆਰ ਹੋਣਗੇ। ਪ੍ਰਮਾਤਮਾ ਕਿਰਪਾ ਕਰੇ, ਜਿਹੜੀ ਨਵੀਂ ਪੰਚਾਇਤ ਆ ਆਪਣੀ, ਇਹ ਵੀ ਵਧੀਆ ਕੰਮ ਕਰਨਗੇ।
ਜਿਹੜੀ ਸਰਕਾਰ ਹੁੰਦੀ ਆ, ਹਾਂਜੀ, ਉਹਦਾ ਜਿਹੜਾ ਗਰਾਊਂਡ ਪੱਧਰ ਹੁੰਦਾ ਆ, ਉਹ ਪੰਚੀ ਸਰਪੰਚੀ ਹੁੰਦੀ ਆ, ਕਿਉਂਕਿ ਇੱਥੋਂ ਹੀ ਅੱਗੇ ਇਹ MLA ਰੱਖ ਲਓ, ਚਾਹੇ MP ਰੱਖ ਲਓ, ਉਹ ਇਲੈਕਸ਼ਨ ਦੇ ਵਿੱਚ, ਹਾਂਜੀ, ਇਹ ਇੱਕ ਕਹਿੰਦੇ ਵੀ ਧਾਨਾਂ ਦਾ ਪਿੰਡ ਜਿਹੜਾ ਉਹ ਪਰਾਲੀ ਤੋਂ ਦਿਖ ਜਾਂਦਾ।
ਹਾਂਜੀ, ਹਾਂਜੀ।
ਹਨਾ?
ਹਾਂਜੀ।
ਤੇ ਜੇ ਇੱਥੇ ਹੁਣ ਕੋਈ ਬੱਝ ਹੋਊਗਾ, ਮੁੱਢ ਬੱਝ ਹੋਊਗਾ, ਹਾਂਜੀ, ਤਾਂ ਸਰਕਾਰ ਦਾ ਆਉਣ ਵਾਲੇ 27 ਜਿਹੜਾ ਹੋਣਾ, ਹਾਂਜੀ, ਇਲੈਕਸ਼ਨ, ਉਹਦਾ ਮੁੱਢ ਜਿਹੜਾ ਹੈ ਉਹ ਬੱਝ ਹੋਣਾ। ਹਾਂਜੀ। ਹੁਣ ਜੇ ਆਮ ਆਦਮੀ ਪਾਰਟੀ ਨੇ ਕਿ ਜਿਹੜੇ ਕੰਮ ਕੀਤੇ ਆ, ਉਹ ਤੁਸੀਂ ਦੇਖੇ ਆ ਕੁਛ?
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੁਬਾਰਾ ਫਿਰ ਆ ਸਕਦੀ ਆ?
ਜਿਹੜੇ ਹਿਸਾਬ ਨਾਲ ਕੰਮ ਹੋਏ ਨੇ ਤਾਂ ਕੰਮ ਜਾਣੀ ਜ਼ਿਆਦਾ ਕਰਕੇ ਕਾਂਗਰਸ ਸਰਕਾਰ ਦੇ ਵੱਲੋਂ ਹੋਏ ਨੇ। ਜਿਹੜੇ ਆਮ ਆਦਮੀ ਪਾਰਟੀ ਦੇ ਹੁਣ ਆਪਣੇ ਜਾਣੀ ਦੋ ਗਰਾਊਂਡ ਮਿਲੇ ਨੇ, ਵਧੀਆ ਵੈਸੇ ਮਿਲੇ ਆ। ਵੈਸੇ ਹੁਣ ਉਸ ਵਾਹਿਗੁਰੂ ਦੀ ਕਿਰਪਾ ਹੈ, ਦੇਖਦੇ ਹਾਂ ਜਿਹੜੀ ਸਰਕਾਰ ਵਧੀਆ ਕੰਮ ਕਰੂ। 2 ਸਾਲ ਬਕਾਇਆ ਰਹਿ ਗਏ।
ਨਹੀਂ ਸਰਪੰਚ ਸਾਹਿਬ, ਆਪਾਂ ਥੋੜਾ ਪ੍ਰਸ਼ਨ ਤੋਂ, ਕੁਐਸਚਨ ਤੋਂ ਭਟਕ ਗਏ ਵੀ ਆਪਾਂ ਆਲ ਓਵਰ ਗੱਲ ਕਰਦੇ ਹਾਂ।
ਆਲ ਓਵਰ।
ਆਲ ਓਵਰ ਗੱਲ ਕਰਦੇ ਹਾਂ ਵੀ ਸਾਡੇ ਪਿੰਡ ਨੂੰ ਹੀ ਕੁਝ ਦਿੱਤਾ, ਚਲੋ ਉਹ ਨਹੀਂ,
ਨਹੀਂ, ਆਪਣੇ ਪਿੰਡ ਨੂੰ ਇਕੱਲੇ ਗਰਾਊਂਡ ਮਿਲੇ ਨੇ। ਤੇ ਮੈਂ ਇਹ ਕਹਿੰਦਾ ਵੀ 2 ਸਾਲ ਹਜੇ ਸਰਕਾਰ ਦੇ ਪਏ ਨੇ, ਆਪਾਂ ਕਹਿ ਨਹੀਂ ਨਾ ਸਕਦੇ ਇਹਨਾਂ ਨੂੰ, ਜਦੋਂ 2 ਸਾਲ ਦੇ ਵਿੱਚ ਹੋ ਸਕਦਾ ਵਧੀਆ ਕੰਮ ਕਰ ਦੇਣ।
ਬਹੁਤ ਵੱਡਾ ਮੈਂ ਇਹਨੂੰ ਉਪਰਾਲਾ ਕਹੂੰਗਾ, ਸ਼ਲਾਘਾਯੋਗ ਇਹ ਕਦਮ ਕਹੂੰਗਾ। ਹੋਰ ਜਿਹੜੀਆਂ ਪੰਚਾਇਤਾਂ ਹੈਗੀਆਂ, ਉਹਨਾਂ ਨੂੰ ਵੀ ਇਹ ਪਿਰਤ ਪਾਉਣੀ ਚਾਹੀਦੀ ਆ ਕਿ ਜਿਹੜੀ ਸਾਬਕਾ ਪੰਚਾਇਤ ਹੁਣ ਹੋ ਚੁੱਕੀ ਆ, ਉਹ ਨਵੀਂ ਪੰਚਾਇਤ ਨੂੰ ਕਾਰਜਭਾਰ ਜਿੱਥੇ ਸੰਭਾਲੂਗੀ, ਉੱਥੇ ਉਹਨਾਂ ਨੂੰ ਜੀ ਆਇਆਂ ਵੀ ਉਹ ਕਹੂਗੇ। ਸੋ ਸਰਪੰਚ ਸਾਹਿਬ ਜਿਹੜੇ ਅਸੀਂ ਇਸ ਪਿੰਡ ਨੇ ਬਣਾਏ ਆ ਨਵੇਂ ਸਰਬਸੰਮਤੀ ਦੇ ਨਾਲ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਵੀ ਦੂਜੀ ਵਾਰ ਮੈਨੂੰ ਸਰਬਸੰਮਤੀ ਨਾਲ ਜਿੰਨਾ ਸਰਪੰਚ ਬਣਾਇਆ, ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਸਰਬਸੰਮਤੀ ਦੇ ਨਾਲ ਕਿਸੇ ਨੂੰ ਚੁਣਿਆ ਜਾਂਦਾ, ਉਹਦੇ ਪਿੱਛੇ ਜਿਹੜਾ ਉਹਦੀ ਸਰਪੰਚ ਹੈ ਕਹਿ ਲਓ ਚਾਹੇ ਪੰਚ ਹੈ, ਉਹਦੀ ਇੱਕ ਬੈਕਗਰਾਉਂਡ ਹੁੰਦੀ ਆ। ਬੈਕਗਰਾਉਂਡ ਨੂੰ ਦੇਖ ਕੇ ਜਿਹੜੇ ਪਿੰਡਾਂ ਦੇ ਲੋਕ ਆ, ਉਹ ਕਿਸੇ ਨੂੰ ਅਹੁਦੇ ਦੇ ਉੱਤੇ ਨਿਯਤ ਕਰਦੇ ਆ।
ਹਾਂਜੀ।
ਸੋ ਹੁਣ ਤੁਹਾਡੇ ਉੱਤੇ ਜੇ ਮੈਂ ਕਹਿ ਲਵਾਂ ਕਿ ਬਹੁਤ ਵੱਡਾ ਭਾਰ ਹੈਗਾ ਇੱਕ ਤਰ੍ਹਾਂ ਦਾ, ਜਿਹੜਾ ਤੁਸੀਂ ਸਾਰੇ ਪਿੰਡ ਦੇ ਵਿੱਚ ਕਾਰਜ ਤੁਸੀਂ ਕਰਨਾ ਆ।
ਹਾਂਜੀ।
ਪਰ ਇੱਕ ਗੱਲ ਜਿਹੜੀ ਪੋਜ਼ਿਟਿਵ ਪੁਆਇੰਟ ਹੈਗੀ ਆ ਕਿ ਤੁਸੀਂ ਪਹਿਲਾਂ ਵੀ ਸਰਪੰਚ ਰਹਿ ਚੁੱਕੇ ਆ।
ਹਾਂਜੀ, ਹਾਂਜੀ।
ਉਸ ਗੱਲ ਦੀ ਜਿਹੜਾ ਆ ਉਹ ਤੁਹਾਨੂੰ ਮਤਲਬ ਕਿ ਪੋਜ਼ਿਟਿਵ ਪੁਆਇੰਟ ਜਿਹੜਾ ਬਣਦਾ ਆ। ਸੋ ਪਿੱਛੇ ਜੋ ਹੋਇਆ ਸੋ ਹੋਇਆ, ਜਿਹੜੀ ਹੁਣ ਨਵੀਂ ਜਿਹੜੀ ਸਰਕਾਰ ਆ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਕਿ ਸਾਨੂੰ ਕੋਈ ਬਹੁਤ ਹੀ ਜ਼ਿਆਦਾ ਗ੍ਰਾਂਟਾਂ ਵਗੈਰਾ ਜਿਹੜੀਆਂ ਉਹ ਇਸ ਸਰਕਾਰ ਤੋਂ ਨਹੀਂ ਮਿਲੀਆਂ।
ਹਾਂਜੀ।
ਸੋ ਹੁਣ ਜਿਹੜੀ ਨਵੀਂ ਪੰਚਾਇਤ ਹੁੰਦੀ ਆ, ਉਹਨਾਂ ਦੇ ਮਾਈਂਡ ਦੇ ਵਿੱਚ ਹੁੰਦਾ ਕਿ ਆਹ ਕੰਮ ਕਰਨ ਵਾਲੇ ਆ ਜਾਂ ਇਦਾਂ ਦੇ ਕੰਮ ਕਰਨ ਵਾਲੇ ਆ। ਕੀ ਮਾਈਂਡ ਦੇ ਵਿੱਚ ਲੈ ਕੇ ਚੱਲਦੇ ਆ ਕਿ ਕਿੱਦਾਂ ਦਾ ਜਿਹੜਾ ਕੰਮਕਾਜ ਤੁਸੀਂ ਉਹ ਕਰੋਗੇ, ਕਿਵੇਂ ਕਾਰਜ ਭਾਰ ਸੰਭਾਲੋਗੇ?
ਦੇਖੋ, ਪਹਿਲਾਂ ਤਾਂ ਇਹ ਜਿਹੜੀ ਮੇਰੀ ਜ਼ਿੰਮੇਵਾਰੀ ਆ ਬਹੁਤ ਜ਼ਿਆਦਾ ਵੱਧ ਗਈ, ਕਿਉਂ ਪਹਿਲੀ ਵਾਰ ਟਰਨ ਤੇ ਤੁਸੀਂ ਵਿਸ਼ਵਾਸ ਕੀਤਾ, ਦੂਜੀ ਵਾਰ ਫੇਰ ਕਰਿਆ। ਇੱਕ ਬਹੁਤ ਵੱਡਾ ਇਹ ਜ਼ਿੰਮੇਵਾਰੀ ਵਾਲਾ ਕੰਮ ਹੋ ਜਾਂਦਾ। ਸਭ ਤੋਂ ਪਹਿਲਾਂ ਤਾਂ ਮੇਰਾ ਵੀ ਜਿਹੜਾ ਆਮ ਕਿਤੇ ਆਮ ਗੰਦਗੀਆਂ, ਨਾਲੀਆਂ ਨੂਲੀਆਂ ਜਾਂ ਟੋਭਿਆਂ ਦਾ ਕੋਈ ਕੰਮ ਹੈ ਜਾਂ ਗਲੀਆਂ ਨਾਲੀਆਂ ਬਣਾਉਣੀਆਂ ਨੇ, ਇਹਨਾਂ ਦਾ ਕੰਮ ਦਾ ਕੋਸ਼ਿਸ਼ ਆ ਵੀ ਪਹਿਲਾਂ ਇਹ ਕੰਮ ਕੀਤਾ ਜਾਵੇ। ਉਦੋਂ ਬਾਅਦ ਹੋਰ ਜਿਹੜਾ ਪਬਲਿਕ ਹਰ 6 ਮਹੀਨੇ ਬਾਅਦ ਇਜਲਾਸ ਕਰਕੇ ਪਿੰਡ ਵਾਲਿਆਂ ਨੂੰ ਪੁੱਛਿਆ ਜਾਊ ਵੀ ਕਿਹੜਾ ਆਪਾਂ ਕੰਮ ਕਰੀਏ, ਕਿਹੜਾ ਕਰਨ ਵਾਲਾ, ਕਿਹਦਾ ਜ਼ਰੂਰੀ ਆ, ਉਹ ਸਾਰੇ ਕੰਮ ਮਿਲ ਕੇ ਕਰਾਂਗੇ। ਪਿਛਲੇ 5 ਸਾਲ 'ਚ ਵੀ ਇੱਕ ਨੇ ਕੀਤਾ, ਕੋਈ ਵੀ ਨਾਰਾਜ਼ ਨਹੀਂ ਮੈਂ ਕੀਤਾ, ਕੋਈ ਵੀ ਨਾਗਰਿਕ ਕਹਿ ਦੇਵੇ ਵੀ ਅਸੀਂ ਨਾਰਾਜ਼ ਹੋਏ ਹਾਂ ਤੋਂ। ਉਸੇ ਤਰ੍ਹਾਂ ਆਪਾਂ ਲਗਾਤਾਰ ਉਹੀ ਕੰਮ ਕਰਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਹੁਣ ਤੁਹਾਡੀ ਜਿਹੜੀ ਇਹ ਬਣੀ ਹੈ ਜੀ ਪੰਚਾਇਤ, ਉਹਦੇ ਵਿੱਚ ਕਿੰਨੇ ਮੈਂਬਰ ਹੈਗੇ ਜੀ ਪੰਚ?
ਸੱਤ ਮੈਂਬਰ ਨੇ ਸਾਡੇ।
ਅੱਛਾ ਜੀ।
ਹਾਂਜੀ ਹਾਂਜੀ, ਵੱਡੀ ਪੰਚਾਇਤ ਆ ਜੀ ਆਮ ਪਿੰਡਾਂ ਨਾਲੋਂ। ਹਾਂਜੀ ਹਾਂਜੀ।
ਸੋ ਰਕਬਾ ਜਿਹੜਾ ਆ ਉਹ ਕਾਫੀ ਵੱਡਾ ਆ।
ਕਾਫੀ ਵੱਡਾ ਜੀ।
ਕਿਉਂਕਿ ਕੁਝ ਡੇਰਿਆਂ ਦੇ ਵਿੱਚ ਵੀ ਇਹ ਬੈਠੇ ਆ, ਘਰ ਘਰ ਹੈਗੇ ਆ। ਸੋ ਪਿੰਡ ਵੀ ਇੱਕ ਬਸਤੀ ਦੇ ਵਿੱਚ ਕਹਿ ਲਓ ਵੀ ਇੱਕ ਵੀ ਉੱਥੇ ਵੀ 150-200 ਘਰ ਹੈਗਾ।
ਹਾਂਜੀ, ਹਾਂਜੀ।
ਸੋ ਜਿਹੜੀ ਤੁਸੀਂ ਹੁਣ ਇਹ ਸਰਬਸੰਮਤੀ ਹੋਈ ਆ, ਇਹ ਕਿੰਨਾ ਕੁ ਤੁਹਾਨੂੰ ਇਹਦੇ ਲਈ ਉਪਰਾਲਾ ਕਰਨਾ ਪਿਆ ਜੀ?
ਹਾਂਜੀ ਹਾਂਜੀ, ਮੈਨੂੰ ਕੋਈ ਜ਼ਿਆਦਾ ਉਪਰਾਲਾ ਨਹੀਂ ਕਰਨਾ, ਪਿੰਡ ਵਾਲਿਆਂ ਨੇ ਤਕਰੀਬਨ ਆਪ ਹੀ ਇਹ ਸੋਚ ਵਿਚਾਰ ਕੀਤੀ ਆ। ਖਾਸ ਕਰ ਮੈਂ ਸ਼ੇਰਗੜ੍ਹ ਪਿੰਡ ਵਾਸੀਆਂ ਨੇ ਜਿਹੜਾ ਪਹਿਲਾ ਉਪਰਾਲਾ ਉਹਨਾਂ ਨੇ ਕੀਤਾ, ਬਾਕੀ ਮੇਰੇ ਮੰਡ ਨਿਵਾਸੀਆਂ ਨੇ ਵੀ ਸਾਰਿਆਂ ਨੇ ਉਪਰਾਲਾ ਕੀਤਾ ਵੀ ਜ਼ਿਆਦਾ ਕੋਈ ਐਸਾ ਕੋਈ ਚੱਕਰ ਨਹੀਂ ਪਿਆ ਵੀ ਉਹ ਅੜਿੱਕਾ ਲਾਉਂਦਾ, ਉਹ ਲਾਉਂਦਾ। ਚਲੋ ਮਾੜਾ ਮੋਟਾ ਹੋ ਹੀ ਜਾਂਦਾ ਕਈ ਵਾਰ, ਉਹ ਕੋਈ ਖਾਸ ਗੱਲ ਨਹੀਂ, ਵਧੀਆ ਹੋਇਆ, ਸਾਰਿਆਂ ਨੇ ਸਾਥ ਦਿੱਤਾ ਜੀ ਪੂਰਾ ਮੇਰਾ।
ਇਹ ਜਿਹੜਾ ਸ਼ੇਰਪੁਰ ਬਸਤੀ ਇਹ ਨਗਰ ਹੈਗਾ ਆ, ਇਹ ਕਿਵੇਂ ਮਹਿਸੂਸ ਕਰਦੇ ਆ ਵੀ ਇੱਥੇ ਕੋਈ ਪਾਰਟੀਬਾਜ਼ੀ ਅਲੱਗ-ਅਲੱਗ ਹੈਗੀ ਆ ਕਿ ਜਾਂ ਇੱਕੋ ਤਰਫਾ ਸਿਸਟਮ ਹੈਗਾ ਜੀ?
ਦੇਖੋ ਜੀ, ਪਹਿਲੇ 5 ਸਾਲ ਵੀ ਮੈਂ ਕਰਿਆ, ਕੋਈ ਪਾਰਟੀਬਾਜ਼ੀ ਨਹੀਂ ਪੰਚਾਇਤ 'ਚ ਤੇ ਨਾ ਹੁਣ ਹੋਣੀ ਆ ਭਾਈ। ਜੇ ਪਾਰਟੀਬਾਜ਼ੀ ਮਗਰ ਜਾਈਏ ਤਾਂ ਉਹਦੇ ਵਿੱਚ ਮੈਂ ਸਰਪੰਚ ਬਣ ਹੀ ਨਹੀਂ ਸਕਦਾ।
ਬਿਲਕੁਲ ਬਿਲਕੁਲ।
ਇਹ ਸਾਂਝੇ ਤੌਰ ਤੇ ਮੈਂ ਸਰਪੰਚ ਬਣਾਇਆ ਪਬਲਿਕ ਨੇ।
ਤੇ ਹੁਣ ਲਾਸਟ ਵਿੱਚ ਇੱਕ ਕੁਐਸਚਨ ਆ ਵੀ ਕੀ ਭਰੋਸਾ ਦਵਾਉਂਦੇ ਆ ਨਗਰ ਨੂੰ ਵੀ ਆਪਣੇ ਵੱਲੋਂ ਕਿ ਮੈਂ ਪੂਰਾ ਵਫਾਦਾਰ ਹੋ ਕੇ ਜਿਹੜਾ ਕਿ ਉਹ ਕੰਮਕਾਜ ਜਿਹੜਾ ਕਰਨਾ ਹੈ?
ਮੈਂ ਨਗਰ ਨੂੰ ਸਮਝੌਤਾ ਇਹ ਦੱਸਣਾ ਚਾਹੁੰਦਾ ਵੀ ਸਾਰੇ ਨਗਰ ਨੂੰ ਮੈਂ ਨਾਲ ਲੈ ਕੇ ਸਾਰੇ ਕੰਮ ਇਹਨਾਂ ਦੀ ਰਾਏ ਨਾਲ ਕਰੂੰਗਾ, ਵੱਧ ਤੋਂ ਵੱਧ ਕੰਮ ਕਰੂੰਗਾ। ਹੋ ਸਕਦਾ ਗ੍ਰਾਂਟ ਤਾਂ ਸਾਨੂੰ ਮਨਜ਼ੂਰ ਹੋ ਹੀ ਚੁੱਕੀ, ਇੱਕ ਵਾਅਦਾ ਵੀ ਹੋ ਚੁੱਕਿਆ ਸਾਡੇ ਨਾਲ ਵੀ ਤੁਹਾਡੇ ਕੰਮ ਕਰਾਂਗੇ ਅਸੀਂ।
ਠੀਕ ਹੈ।
ਐਮਐਲਏ ਸਾਹਿਬ ਨਾਲ ਗੱਲ ਵੀ ਹੋ ਚੁੱਕੀ, ਉਹ ਕਹਿੰਦੇ ਵੀ ਅਸੀਂ ਗ੍ਰਾਂਟ ਦੇਵਾਂਗੇ ਤੁਹਾਨੂੰ।
ਜਿੱਥੇ ਆਪਾਂ ਨਵੇਂ ਚੁਣੇ ਗਏ ਸਰਪੰਚ ਸਾਹਿਬ ਨਾਲ ਗੱਲ ਕੀਤੀ ਹੈ, ਉੱਥੇ ਪੰਚਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਪੰਚ ਜਿਹੜਾ ਚੁਣੇ ਗਏ ਆ, ਕੀ ਸ਼ੁਭ ਨਾਮ ਹੈਗਾ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਆ ਜੀ, ਮੇਰੀ ਮਿਸਿਜ ਆ ਜੀ ਪੰਚ।
ਠੀਕ ਆ ਜੀ, ਲੇਡੀਜ਼?
ਹਾਂਜੀ ਹਾਂ, ਲੇਡੀਜ਼ ਵਾਰਡ 6 ਨੰਬਰ ਦੇ ਵਿੱਚ ਤੇ ਗੁਰਨਾਮ ਕੌਰ ਜੀ।
ਸੋ ਬਹੁਤ ਧੰਨਵਾਦ।
ਹਾਂਜੀ।
ਹਾਂਜੀ ਹਾਂਜੀ, ਕੀ ਸ਼ੁਭ ਨਾਮ ਹੈਗਾ ਜੀ ਆਪਣਾ ਜੀ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ। ਸਾਡੇ ਹੁਣ ਇੱਥੇ ਮਤਲਬ ਕਿ ਭਰਾ ਤਾਂ ਮੇਰਾ ਬਾਹਰ ਆ, ਮੇਰੀ ਭਰਜਾਈ ਆ ਕੁਲਵਿੰਦਰ ਕੌਰ, ਉਹਨਾਂ ਨੂੰ ਸਰਬਸੰਮਤੀ ਦੇ ਨਾਲ ਚੁਣਿਆ ਤੇ ਅਸੀਂ ਸਾਰੇ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਬਹੁਤ ਵੱਡਾ ਇੱਕ ਮਾਣ ਦਿੱਤਾ। ਪਹਿਲਾਂ ਵੀ ਅਸੀਂ ਸਰਪੰਚ ਸਾਹਿਬ ਨਾਲ 5 ਸਾਲ ਕੰਮ ਕਰ ਚੁੱਕੇ ਹਾਂ ਇੱਦਾਂ ਹੀ, ਜਿਵੇਂ ਅਸੀਂ ਤਿੰਨੇ ਬੈਠੇ ਹਾਂ, ਇਸੇ ਤਰ੍ਹਾਂ ਅਸੀਂ ਪਹਿਲਾਂ ਵੀ ਕੰਮ ਕਰ ਚੁੱਕੇ ਹਾਂ। ਅਸੀਂ ਬਹੁਤ ਮਤਲਬ ਕਿ ਇਹ ਨਹੀਂ, ਸਾਨੂੰ ਕੋਈ ਇੱਦਾਂ ਦਾ ਨਹੀਂ ਹੈਗਾ, ਸਾਨੂੰ ਕੋਈ ਲੋਭ ਲਾਲਚ ਨਹੀਂ, ਅਸੀਂ ਤਾਂ ਪਿੰਡ ਦੀ ਭਲਾਈ ਲਈ ਕੰਮ ਕਰਨਾ। ਸਾਡੇ ਘਰ ਪਿੰਡ ਦੇ ਵਿੱਚ ਘੱਟੋ ਘੱਟ 900 ਦੇ ਤਕਰੀਬਨ ਵੋਟ ਆ, ਕਿਉਂਕਿ ਕੁਛ ਲੋਕ ਡੇਰਿਆਂ ਦੇ ਵਿੱਚ ਬੈਠੇ ਆ, ਕੁਛ ਪਿੰਡ ਦੇ ਵਿੱਚ ਬੈਠੇ ਆ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਕੋਈ ਪੱਖਪਾਤ ਨਹੀਂ ਕਰਾਂਗੇ ਕਿਸੇ ਦੇ ਨਾਲ ਵੀ, ਵੀ ਇੱਦਾਂ ਦਾ ਨਾ ਹੋਵੇ ਕੋਈ ਕੱਲ੍ਹ ਨੂੰ ਤਾਂ ਵੀ ਸਾਡੇ ਨਾਲ ਤਾਂ ਦੂਜਾ ਆ। ਹੁਣ ਸਾਨੂੰ ਸਾਰੇ ਹੀ ਇੱਕ ਆ, ਸਾਨੂੰ ਕੋਈ ਫਰਕ ਨਹੀਂ, ਨਾ ਸਾਨੂੰ ਕਿਤੇ ਸਰਕਾਰਾਂ ਦਾ ਫਰਕ ਆ, ਨਾ ਆਪਾਂ ਅੱਜ ਤੱਕ ਮੌਜੂਦਾ ਸਰਕਾਰ ਕਿਤੇ ਇੱਦਾਂ ਕੰਮ ਦੇ ਵਿੱਚ, ਇਹ ਅਕਾਲੀ ਦਲ ਨੂੰ ਬਿਲੋਂਗ ਕਰਦੇ ਆ, ਆਪਾਂ ਕਾਂਗਰਸ ਨੂੰ ਬਿਲੋਂਗ ਕਰਦੇ ਆ। ਚਲੋ, ਆਮ ਆਦਮੀ ਪਾਰਟੀ ਵੀ ਆਪਾਂ ਨੂੰ ਉਨੀ ਓ ਸਤਿਕਾਰਯੋਗ ਆ ਜਿੰਨਾ, ਕਿਉਂਕਿ NRI ਆਪਣੇ ਸਾਰੇ ਪਰਿਵਾਰ ਆ, ਉਹਨਾਂ ਦੇ ਸਹਿਯੋਗ ਨਾਲ ਇਹ ਪਾਰਟੀ ਬਣੀ ਆ।
ਓਕੇ, ਧੰਨਵਾਦ। ਹਾਂਜੀ ਵੀਰ, ਕੀ ਸ਼ੁਭ ਨਾਮ ਹੈਗਾ ਜੀ ਆਪਣਾ?
ਮੇਰਾ ਨਾਮ ਹੈ ਜਰਨੈਲ ਸਿੰਘ।
ਜਰਨੈਲ ਸਿੰਘ ਜੀ, ਹੁਣ ਤੁਸੀਂ ਨਵੇਂ ਪੰਚ ਚੁਣੇ ਗਏ ਆ। ਵਾਰਡ ਨੰਬਰ ਕਿੰਨਾ ਸੀਗਾ ਜੀ ਆਪਣਾ?
ਵਾਰਡ ਨੰਬਰ 5 ਹੈ ਜੀ।
5 ਸੀਗਾ ਜੀ।
ਹਾਂਜੀ।
ਇੱਥੇ ਜਨਰਲ ਸੀਗਾ ਜਾਂ ਲੇਡੀਜ਼ ਸੀਗਾ, ਕਿੱਦਾਂ ਸੀਗਾ ਜੀ?
ਜੀ, ਜਨਰਲ।
ਠੀਕ ਆ ਜੀ। ਤੁਸੀਂ ਆਪ ਖੁਦ ਹੀ ਪੰਚ ਹੈਗੇ ਆ?
ਖੁਦ ਹੈ, ਖੁਦ।
ਠੀਕ, ਠੀਕ ਹੈ। ਹਾਂਜੀ, ਹਾਂਜੀ ਵੀਰ, ਕੀ ਸ਼ੁਭ ਨਾਮ ਹੈਗਾ ਜੀ ਆਪਣਾ?
ਰਣਜੀਤ ਸਿੰਘ ਆ ਜੀ ਮੇਰਾ ਨਾਮ।
ਰਣਜੀਤ ਸਿੰਘ, ਕਿੰਨੇ ਨੰਬਰ ਵਾਰਡ ਦੇ ਵਿੱਚੋਂ?
3 ਨੰਬਰ ਵਾਰਡ ਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਸੋ ਕਿਵੇਂ ਦਾ ਮਹਿਸੂਸ ਕਰਦੇ ਹੋ ਵੀ ਪੰਚ ਬਣੇ ਆ? ਪਹਿਲੀ ਵਾਰ ਪੰਚ ਬਣੇ ਆ?
ਹਾਂਜੀ, ਪਹਿਲੀ ਵਾਰ ਜੀ।
ਹੈਂ ਜੀ?
ਹਾਂਜੀ।
ਕਿੱਦਾਂ ਦਾ ਮਹਿਸੂਸ ਹੁੰਦਾ ਆ?
ਦੇਖੋ ਜੀ, ਵਧੀਆ ਹੀ ਮਹਿਸੂਸ ਹੁੰਦਾ ਜੀ। ਹਾਂਜੀ।
ਵੀ ਕੰਮਕਾਜ ਜਿਹੜੇ ਆ ਵੀ ਉਹ ਸਰਪੰਚ ਸਾਹਿਬ ਨੂੰ ਪੂਰਾ ਕਹਿ ਕੇ ਵੀ ਹਾਂ ਸਰਪੰਚ ਸਾਹਿਬ ਆਹ ਕੰਮ ਕਰੋ।
ਹਾਂਜੀ। ਹਾਂਜੀ।
ਉਮੀਦ ਆ ਵੀ ਪੂਰਾ ਜਦੋਂ ਤੁਸੀਂ ਕਹੋਗੇ ਸਰਪੰਚ
ਪਹਿਲਾਂ ਵੀ ਸਰਪੰਚ ਸਾਹਿਬ ਰਹੇ ਆ ਜੀ, ਪਹਿਲਾਂ ਵੀ ਇਹਨਾਂ ਨੇ ਕੰਮ ਵਧੀਆ ਕਰੇ ਨੇ ਜੀ।
ਤੁਸੀਂ ਤਾਂ ਪੰਚ ਸਾਹਿਬ, ਪੰਚ ਪਹਿਲੀ ਵਾਰ ਬਣੇ ਆ?
ਨਹੀਂ, ਪੰਚ ਵੈਸੇ ਪਹਿਲੀ ਵਾਰ ਬਣੇ ਆ, ਪਹਿਲਾਂ ਵੀ ਪੰਚ ਸਰਪੰਚ ਸਾਹਿਬ ਨੇ ਕੰਮ ਵਧੀਆ ਹੀ ਕੀਤੇ ਨੇ ਜੀ। ਹਾਂਜੀ।
ਹਾਂਜੀ ਵੀਰ, ਕੀ ਸ਼ੁਭ ਨਾਮ ਹੈਗਾ ਜੀ?
ਬੂਟਾ ਕੁਮਾਰ ਹੈ ਜੀ।
ਬੂਟਾ ਕੁਮਾਰ ਜੀ। ਬੂਟਾ ਕੁਮਾਰ ਜੀ, ਕਿੰਨੇ ਨੰਬਰ ਵਾਰਡ ਸੀਗਾ ਜੀ ਆਪਣਾ?
4 ਨੰਬਰ।
4 ਨੰਬਰ ਵਾਰਡ ਹੈਗਾ, ਹੈ ਨਾ?
ਜੀ।
ਤੁਸੀਂ ਵੀ ਪਹਿਲੀ ਵਾਰ ਪੰਚ ਬਣੇ ਹੋ?
ਹਾਂਜੀ, ਹਾਂਜੀ।
ਹੈ ਨਾ? ਤੁਸੀਂ ਤਾਂ ਖੁਦ ਮਿਸਤਰੀ ਵੀ ਆ, ਠੇਕੇਦਾਰ ਵੀ ਆ, ਹੈ ਨਾ? ਹੁਣ ਤਾਂ ਗਲੀਆਂ ਨਾਲੀਆਂ ਦਾ ਕੰਮ ਚੱਕ ਦੂੰਗੇ ਫੱਟੇ, ਹੈਂ?
<laughs> ਪਹਿਲਾਂ ਵੀ ਕਰਦੇ ਜਿੰਨੇ ਹੁੰਦਾ ਤਾਂ ਪਹਿਲਾਂ ਵੀ ਕਰਦੇ ਤੇ, ਹੁਣ ਜਾਣੀ ਜ਼ਿੰਮੇਵਾਰੀ ਪੈ ਗਈ, ਹੁਣ ਡਟ ਕੇ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਹੋਰ ਤਾਂ ਨਹੀਂ ਤਾਂ ਪੰਚ ਕੋਈ? ਵੀਰ ਜੀ, ਕੀ ਸ਼ੁਭ ਨਾਮ ਹੈਗਾ ਜੀ ਆਪਣਾ?
ਨਛੱਤਰ ਸਿੰਘ ਜੀ।
ਨਛੱਤਰ ਸਿੰਘ ਜੀ।
ਹਾਂਜੀ।
ਕਿੰਨੇ ਨੰਬਰ ਵਾਰਡ ਸੀਗਾ ਜੀ ਆਪਣਾ?
ਆਪਣਾ 3 ਨੰਬਰ ਵਾਰਡ ਸੀਗਾ ਜੀ। ਆਪਾਂ ਮੁੰਡਾ ਰਣਜੀਤ ਸਿੰਘ ਪੰਚ ਬਣਾਤਾ ਜੀ। ਪਹਿਲਾਂ ਆਪਾਂ ਸੀਗੇ, ਮਿਸਿਸ ਸਿੰਘ ਸੀਗੇ ਮੇਰੇ, ਤੇ ਹੁਣ ਉਹ ਮੁੰਡਾ ਬਣਾਇਆ ਜੀ ਵਧੀਆ।
ਠੀਕ, ਠੀਕ ਹੈ। ਹਾਂਜੀ ਪੰਚ ਸਾਹਿਬ, ਕੀ ਸ਼ੁਭ ਨਾਮ ਜੀ?
ਨਰੇਸ਼ ਸਿੰਘ ਜੀ।
ਨਰੇਸ਼ ਸਿੰਘ ਜੀ।
ਹਾਂਜੀ।
ਕਿੱਦਾਂ ਦਾ ਮਹਿਸੂਸ ਹੁੰਦਾ ਹੁਣ ਪੰਚ ਬਣ ਕੇ?
ਵਧੀਆ ਹੋਇਆ, ਜੋ ਵੀ ਹੋਇਆ।
ਠੀਕ।
ਸੰਗਤ ਨੇ ਕੀਤਾ।
ਸਰਬਸੰਮਤੀ ਨਾਲ ਬਣ ਗਏ।
ਹਾਂਜੀ, ਸਰਬਸੰਮਤੀ।
ਹਾਂ, ਨਹੀਂ ਤਾਂ ਵੀ ਬਹੁਤ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਰਫੜਬਾਜ਼ੀ ਹੁੰਦੀ ਹੈ।
ਹਾਂਜੀ।
ਸੋ ਠੀਕ ਹੈ ਜੀ, ਇਹ ਜਿੰਨੇ ਵੀ ਪੰਚ ਆ, ਉਹਨਾਂ ਨਾਲ ਅਸੀਂ ਇੱਕ ਜਸਟ ਤੁਹਾਡੀ ਮੁਲਾਕਾਤ ਕਰਾਈ ਆ। ਸੋ ਸਰਪੰਚ ਸਾਹਿਬ ਨੇ ਜਿੱਥੇ ਚਾਹ ਪਾਣੀ ਦਾ ਪ੍ਰੋਗਰਾਮ ਰੱਖਿਆ ਸੀ, ਉੱਥੇ ਸਰੋਪੇ ਪਾ ਕੇ ਵੀ ਇਹਨਾਂ ਨੇ ਪੰਚ ਸਰਪੰਚਾਂ ਨੂੰ ਨਿਵਾਜਣਾ ਆ। ਤੇ ਬਹੁਤ ਵੱਡਾ ਉਪਰਾਲਾ। ਹਾਂਜੀ ਸਰਪੰਚ ਸਾਹਿਬ, ਪਾਓ ਜੀ।
ਸੋ ਨਿਹਾਲ।
ਸੋ ਸਰਬਸੰਮਤੀ ਦੇ ਨਾਲ ਪੰਚਾਇਤ ਚੁਣ ਕੇ ਇਸ ਤਰ੍ਹਾਂ ਦਾ ਸ਼ਲਾਘਾਯੋਗ ਕਦਮ ਜਿਹੜਾ ਇਹ ਇਸ ਨਗਰ ਨੇ ਚੁੱਕਿਆ ਹੈ, ਇਹ ਬਹੁਤ ਵੱਡਾ ਕਦਮ ਕਿਹਾ ਜਾ ਸਕਦਾ ਹੈ। ਪੰਜਾਬ ਦੇ ਵਿੱਚ ਇਹ ਪਹਿਲਾ ਨਗਰ ਹੋਵੇਗਾ ਜਿਸ ਨੇ ਵਕਤ ਤੋਂ ਪਹਿਲਾਂ ਹੀ ਇਹ ਪੰਚਾਇਤ ਚੁਣ ਕੇ ਉਹਨਾਂ ਨੂੰ ਜੀ ਆਇਆਂ ਆਖਿਆ।